ਤੇ ਸੋਨਾਲੀਕਾ ਆ ਗਿਆ 60 ਡਬਲ ਕਲੱਚ। ਫੁੱਲ ਡਿਟੇਲ ਤੁਹਾਨੂੰ ਦੇ ਦਿਆਂਗੇ, ਟਰੈਕਟਰ ਕਿਹਦਾ ਹੈ, ਕੀ ਇਹਦੇ ਚ ਕਿੰਨਾ ਕੁ ਮਸਾਲਾ, ਕੀ ਹਿਸਾਬ ਕਿਤਾਬ ਹੈ। ਟਰੈਕਟਰ ਹੈ ਕੁਲਵੀਰ ਦਾ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਬਾਈ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਜੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ?
ਬਹੁਤ ਵਧੀਆ ਬਾਈ, ਤੇ ਧੰਨਵਾਦ ਤੁਹਾਡਾ ਇੱਕ ਤਾਂ ਜਿਹੜੇ ਬੰਦੇ ਮੰਡੀ ਤੱਕ ਨਹੀਂ ਪਹੁੰਚ ਸਕਦੇ, ਕੋਈ ਕੰਮਕਾਰ ਹੈ, ਕੋਈ ਜੌਬ ਕਰਦੇ, ਉਹਨਾਂ ਨੇ ਮਸ਼ੀਨਰੀ ਲੈਣੀ ਹੁੰਦੀ ਹੈ, ਜਿਹੜੀਆਂ ਇੱਥੋਂ ਵਾਲੇ ਮੰਡੀ ਦੇ ਰੇਟਾਂ ਸੰਬੰਧੀ, ਮਸ਼ੀਨਾਂ ਸੰਬੰਧੀ ਜਿਹੜੀਆਂ ਤੁਸੀਂ ਲੋਕਾਂ ਦੇ ਘਰਾਂ ਤੱਕ ਪਹੁੰਚਾਉਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਇਹਦੇ ਹਾਂਜੀ ਹਾਂਜੀ ਬਿਲਕੁਲ। ਬਿਲਕੁਲ, ਹਾਂ
ਕਈ ਲੋਕ ਇਹਨੂੰ ਮਾੜਾ ਕਹਿੰਦੇ ਆ, ਪਰ ਆਪਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਕੀ ਹੁੰਦਾ, ਕਈ ਬੰਦੇ ਆ ਨਹੀਂ ਸਕਦੇ,
ਬਿਲਕੁਲ, ਧੰਨਵਾਦ ਬਾਈ ਯਾਰ, ਤੁਹਾਡਾ ਐਡਾ ਪਿਆਰ ਦੇਣ ਲਈ ਧੰਨਵਾਦ ਹੈ ਹਨਾ। ਬਿਲਕੁਲ ਨਹੀਂ ਆ ਸਕਦੇ ਹਨਾ।
ਉਹਨਾਂ ਦਾ ਕੀ ਹੁੰਦਾ ਵੀ ਕੋਈ ਜੌਬ ਕਰਦਾ ਬੰਦਾ, 8 ਤੋਂ 8 ਟਾਈਮ ਹੈ, ਨਹੀਂ ਕੱਢ ਸਕਦਾ ਗਾ ਸਮਾਂ, ਤੇ ਉਹ ਸੰਡੇ ਵਾਲੇ ਦਿਨ ਤੁਹਾਡੀ ਵੀਡੀਓ ਦੇਖ ਕੇ ਗੱਲਬਾਤ ਕਰਕੇ ਉਹ ਸੰਡੇ ਵਾਲੇ ਦਿਨ ਆਹੀ ਬਹੁਤ ਚਾਂਸ ਹੋਇਆ, ਸੰਡੇ ਵਾਲੇ ਦਿਨ ਬੜੇ ਟਰੈਕਟਰ।
ਨਹੀਂ, ਇਹ ਗੱਲ ਦੱਸੀ, ਵੀਡੀਓ ਦੇਖ ਕੇ ਚਾਹੇ ਉਹ ਮੇਰੀ ਹੋਵੇ, ਕਿਸੇ ਦੀ ਵੀ ਬੰਦੇ ਦੀ ਹੋਵੇ, ਆਪਾਂ ਮੇਰੀ ਨਹੀਂ ਕਹਿੰਦਾ, ਮੈਂ ਆਪਦੀ ਵੀ ਇਕੱਲੀ ਮੇਰੀ, ਜਿਹੜਾ ਵੀ ਬੰਦਾ ਵੀਡੀਓ ਬਣਾਉਂਦਾ ਵੀ ਕਈ ਬੰਦੇ ਕਹਿੰਦੇ ਆ ਭਰਾ ਆਪਣੇ ਇੱਥੇ ਹੀ ਹਨਾ ਵੀ ਯਾਰ ਨਹੀਂ ਯਾਰ ਭਕਾਈ ਐਵੇਂ ਟਰੈਕਟਰ ਵਿਕਦਾ ਨਹੀਂ, ਵਿਕਦੇ ਆ ਕੁਲਵੀਰ?
ਹਾਂ ਬਈ। ਬਾਈ ਯਾਰ ਕਿਉਂ ਝੂਠ ਮਾਰੀਏ, ਮੈਂ ਤੇਰਾ ਧੰਨਵਾਦ ਕਿਉਂ ਕਰਦਾ, ਠੀਕ ਹੈ, ਇਹ ਬਹੁਤ ਵੱਡੀ ਗੱਲ ਹੈ ਯਾਰ, ਇਹ ਤਾਂ ਅੱਡੋ ਅੱਡੀ ਸੋਚ ਹੁੰਦੀ, ਠੀਕ ਹੈ।
ਹਾਂ ਬਿਲਕੁਲ ਹਨਾ। ਹੂੰ ਹਾਂ
ਜੇ ਹੁਣ ਮੰਨ ਕੇ ਚੱਲੋ ਵੀ ਆਹ ਟਰੈਕਟਰ ਹੈ ਮੇਰੇ ਮਗਰ ਖੜਾ, ਆਹ ਟਰੈਕਟਰ ਖੜਾ, ਜੇ ਮੈਂ ਸਾਰਾ ਟਰੈਕਟਰ ਰੰਗ ਕਰਕੇ ਉਹਨੂੰ ਕਹਿੰਦਾ ਓਰੀਜਨਲ ਹੈ, ਬੰਦਾ ਦੂਰੋਂ ਚੱਲ ਕੇ ਆਇਆ, ਉਹ ਮਾੜੀ ਗੱਲ ਹੈ ਬਾਈ।
ਹੂੰ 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 ਹੂੰ
ਇਹ ਤੇ ਚੱਲੂਗੀ, ਇਹਦੇ ਤੇ ਰੌਲਾ ਕੀ ਹੈ ਨਾ, ਕਈਆਂ ਬੰਦਿਆਂ ਦੇ ਪੀੜ ਲੱਗੂਗੀ ਇਸ ਗੱਲ, ਮੈਂ ਕਰਨੀ ਨਹੀਂ ਚਾਹੁੰਦਾ ਸੀ, ਕਰਦਾ।
ਹੂੰ ਹੂੰ ਬਿਲਕੁਲ ਬਿਲਕੁਲ, ਆਪਾਂ ਕਿਹੜਾ ਕੋਈ
ਇਹਦੇ ਤੇ 99% ਆਪਾਂ ਨੂੰ ਸੱਚ ਕਹਿਣਾ ਪੈਂਦਾ, ਕਲੈਰਿਟੀ ਜਿੰਨੀ ਕਲੈਰਿਟੀ ਉਹ ਦੱਸਣੀ, ਸ਼ੀਸ਼ਾ ਬਣਾ ਕੇ ਦੇਣਾ ਪਊ।
ਕਹਿਣਾ ਪੈਂਦਾ। ਹੂੰ ਸ਼ੀਸ਼ਾ ਬਣਾ ਕੇ ਦੇਣਾ ਪੈਂਦਾ ਗਾ।
ਜੇ ਆਪਾਂ ਰੰਗ ਹੋਏ ਨੂੰ ਓਰੀਜਨਲ ਦੱਸਾਂਗੇ, ਬੰਦਾ ਆ ਕੇ ਬਾਈ ਜੀ ਫਿਰ ਨਾ ਭੈੜੀ ਕਰਦਾ, ਇਹ ਚੀਜ਼ ਹੈਗੀ ਗੱਲ।
ਕਰੂ ਬਈ ਉਹ ਤਾਂ ਹਨਾ, ਇੰਨੀ ਦੂਰੋਂ ਆਉਂਦਾ ਚੱਲ ਕੇ ਹਨਾ। ਹੂੰ
ਤੇ ਬਸ ਕੋਸ਼ਿਸ਼ ਕਰੀਦੀ ਆ, ਕੋਈ ਆਪਾਂ ਇਹ ਨਹੀਂ ਕਹਿੰਦੇ, ਆਪਾਂ ਕਿਹੜਾ ਘਰੇ ਤਿਆਰ ਕਰਦੇ ਹਾਂ ਟਰੈਕਟਰ, ਕਈ ਵਾਰੀ ਕੋਈ ਚੀਜ਼ਾਂ ਆ ਜਾਂਦੀਆਂ, ਆਪਾਂ ਇਹ ਨਹੀਂ ਕਹਿੰਦੇ, ਪਰ ਕੋਸ਼ਿਸ਼ ਕਰਦੇ ਆ ਵੀ ਆਪਾਂ ਜਿੰਨੀ ਕੁ ਮੰਨ ਲਓ ਮਸ਼ੀਨਰੀ ਖੜੀ ਹੈ, ਜਿੰਨਾ ਕੁ ਉਹਦਾ ਰੰਗ ਰੂਪ ਵੱਜਿਆ ਉਹਨਾਂ ਦੱਸਣ ਦੀ ਕੋਸ਼ਿਸ਼ ਕਰੋ, ਠੀਕ ਹੈ।
ਹੂੰ ਬਿਲਕੁਲ ਆ ਜਾ। ਹੂੰ ਠੀਕ।
ਇਹ ਗੱਲ ਹੁੰਦੀ ਹੈ, ਇਹ ਉਹਨਾਂ ਨੂੰ ਦੁੱਖ ਲੱਗਦਾ ਯਾਰ, ਇਹ ਮਾੜਾ ਗੱਲ ਹੈ ਵੀ ਯਾਰ ਆਪਾਂ ਹੁਣ ਮੈਂ ਸਾਰਾ ਟਰੈਕਟਰ ਰੰਗ ਕਰਾਉਣੇ ਵੀ ਪੈਂਦੇ ਆ, ਰੰਗ ਕਰਾ ਕੇ ਕਹਿੰਦੇ ਯਾਰ ਬਾਈ ਸਾਰਾ ਓਰੀਜਨਲ, ਉਹ ਮਾੜੀ ਗੱਲ।
ਹੂੰ ਉਹ ਮਾੜਾ।
ਮੰਡੀ ਤੇ ਖੜਾ ਲੱਖ ਇੱਥੇ ਲੱਖਾਂ ਗਾਹਕ ਤੁਰਿਆ ਫਿਰਦਾ, ਲੱਖਾਂ ਆਈ ਜਾਂਦਾ, ਲੱਖਾਂ ਜਾਈ ਜਾਂਦਾ, ਕਿਸੇ ਦੇ ਗੱਲ ਜੱਚ ਗਈ ਉਹ ਲੈ।
ਹੂੰ ਹੂੰ ਤੇ ਲੈ ਦਾ। ਹੂੰ ਤੇ ਆਪਾਂ ਕਰੀਏ ਸ਼ੁਰੂ ਫਿਰ ਇਹਦਾ, ਇਹਦੀ ਦੇ ਦਿਓ ਡਿਟੇਲ ਫਿਰ।
ਹਾਂ ਬਾਈ ਕਰ। ਇਹ 12 ਮਾਡਲ ਹੈ ਬਾਈ ਢਿੱਲੋਂ,
ਹੂੰ
ਤੇ ਡਬਲ ਕਲੱਚ ਹੈ, ਐਮ ਮਾਈਲੇਜ ਮਾਸਟਰ ਹੈ, ਇਹ 3 ਸਿਲੰਡਰ ਚ ਆਉਂਦਾ ਹੈਗਾ।
ਅੱਛਾ ਅੱਛਾ, ਤਿੰਨ ਸਿਲੰਡਰ ਚ।
ਹਾਂ ਬਾਈ, ਤੇ ਮੂਹਰਲੇ ਟਾਇਰ ਨਵੇਂ ਆ, ਮਗਰਲੇ ਅੱਧੇ ਹੈਗੇ ਨੇ, ਤੇ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਠੀਕ ਹੈ।
ਹੂੰ ਹੂੰ ਅੱਧੇ ਹੈਗੇ ਆ। ਅੱਛਾ। ਹੂੰ ਉਹਦਾ ਵੀ ਯਾਰ ਆਪਾਂ ਜੇ ਇੱਥੋਂ ਦੇਖੀਏ ਹਨਾ, ਨੀਚੇ ਵਾਲੀ ਬਾਡੀ ਤੇ ਵਧੀਆ ਪਿਆ, ਲੀਕੇਜ ਲੂਕੇਜ ਵਗੈਰਾ ਕਿਤੋਂ ਨਹੀਂ ਹਨਾ, ਸਾਫ ਸੁੱਕਾ ਪਿਆ ਹਨਾ।
ਉਹ ਹਾਂ ਬਾਈ, ਨਹੀਂ ਨਹੀਂ ਸੁੱਕਾ ਟਰੈਕਟਰ ਹੈ, ਥੋੜਾ ਬਹੁਤਾ ਟਚਿੰਗ ਫਚਿੰਗ ਕੀਤੀ ਹੈ ਐ ਤੈਨੂੰ।
ਹਾਂ, ਇੰਨੀ ਕੁ ਤਾਂ ਹਾਂ ਆਟੇ 'ਚ ਨੂਨ ਹਨਾ, ਨੂਨ ਸਮਾਨ ਕਹਿੰਦੇ ਹੁੰਦੇ ਜਿਵੇਂ।
ਹਾਂ ਨਹੀਂ, ਜਿਹੜੀ ਗੱਲ ਹੈ 100 ਟੈਂਕੀ ਦਾ ਓਰੀਜਨਲ ਹੈ, ਮਾੜਾ ਮੋਟ ਮਗਰਾੜਾਂ ਤੇ ਕੀਤੀ ਹੈ ਵੀਰੇ, ਠੀਕ ਹੈ।
ਹਾਂ ਹੂੰ ਹੂੰ
ਜਿੱਥੇ ਕਿਤੇ ਕਾਲਾ ਰੰਗ ਕੋਈ ਹੁੰਦਾ, ਮਾਮੂਲੀ ਮਾੜੀ ਮੋਟੀ ਟਚਿੰਗ ਹੈਗੀ ਹੈ, ਠੀਕ ਹੈ, ਇਹ ਨਹੀਂ ਆਪਾਂ ਕਹਿੰਦੇ ਨਾ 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 ਨਾ, ਉਹ ਕੰਮ ਨਹੀਂ ਹੈਗਾ।
ਹੈਗੀ ਹੈ। ਹੂੰ ਇਹ ਨਹੀਂ ਵੀ ਪੂਰੇ ਤੇ ਵੱਜ ਗਿਆ ਹੋਵੇ ਹਨਾ।
ਹੁਣ ਆਹ ਸ਼ੀਸ਼ੇ ਵਾਂਗੂ ਚੌਂਕੀ ਜਾਂਦੀ ਹੈ, ਠੀਕ ਹੈ, ਆਹ ਓਰੀਜਨਲ ਸਟਿੱਕਰ, ਹਾਂ
ਹੂੰ ਉਹ ਕੰਮ ਨਹੀਂ ਹਨਾ, ਸਭ ਚੌਂਕੀ ਜਾਂਦੀ ਹੈ ਹਨਾ। ਜੇ ਇੱਥੇ ਹੁਣ ਵੱਜਿਆ ਹੁੰਦਾ ਤੇ ਇੱਥੇ ਆਹ ਥਾਂ ਥੋੜੀ ਛੱਡਦਾ ਕੋਈ ਹਨਾ।
ਆਹ ਸਟਿੱਕਰ ਓਰੀਜਨਲ ਹੈ, ਵਿੱਚ ਰੰਗ ਦੇ ਬੜਿਆ ਪਿਆ
ਹੂੰ ਰੰਗ ਦੇ ਬੜਿਆ ਪਿਆ ਹਨਾ। ਤੇ ਗੇਅਰ ਇੰਜਨ ਕੋਕਾ ਹੀ ਹੈ, ਚੰਗਾ।
ਬਾਈ, ਚੰਗਾ ਬਾਈ ਪੂਰਾ।
ਤੇ ਨੰਬਰ ਪੰਜਾਬ ਆ ਗਿਆ, ਨੰਬਰ ਹਰਿਆਣਾ ਆ ਗਿਆ, ਤੇ ਮਾਡਲ 12 ਤੇ ਐਨਓਸੀ ਤੇ ਇਹਦੀ ਮਿਲੀ ਜਾਣੀ ਹੈ ਨਾ।
ਨੰਬਰ ਹਰਿਆਣਾ, ਹਾਂ ਬਾਈ, ਮਿਲ ਜੂਗੀ ਮਿਲ ਜੂਗੀ।
ਹੂੰ ਤੇ ਡਿਮਾਂਡ ਇਹਦੀ ਹੈਗੀ ਹੈ 2,85,000 ਰੁਪਏ ਹਨਾ। ਤੇ ਫਿਰ ਇਹਦਾ ਕਿੱਥੋਂ ਕੁ ਤੱਕ ਕਰ ਦੇਗਾ?
2.5 ਲੱਖ ਰੁਪਏ ਦਾ।
35000 ਰੁਪਏ ਸਿੱਧੇ ਛੋੜ।
ਕੁਛ ਮਰਜ਼ੀ ਕਰ, ਤੇਰੇ ਨਾਲ ਮੋਹ ਪਿਆਰੀ ਇੰਨਾ ਤੈਨੂੰ ਘੱਟ ਕਰ ਹੀ ਨਹੀਂ ਸਕਦਾ।
ਅੱਛਾ ਯਾਰ, ਅੱਛਾ, ਧੰਨਵਾਦ ਭਰਾਵਾ ਹਨਾ, ਇੰਨੇ ਮੋਹ ਪਿਆਰ ਲਈ।
ਹਾਂ, ਇਹ ਨਹੀਂ ਕੱਲਾ ਇੱਥੇ ਕਹਿੰਦੇ ਨਹੀਂਗੇ, ਜਿੰਨੇ ਵੀ ਕੱਲ ਇੱਕ ਵੀਰ ਨੂੰ ਕਿਹਾ ਸੀ, ਆਪਣੇ ਕੋਲੇ ਟਰੈਕਟਰ ਸੀਗਾ 855 2021 ਮਾਡਲ 3 ਸਪੀਡ, ਆਪਾਂ ਉਹਦਾ ਲਾਸਟ 725 ਕਿਹਾ ਸੀ।
ਨਹੀਂ ਸਹੀ ਗੱਲ। ਅੱਛਾ, ਹਾਂ ਦਿੱਤਾ ਹੈ। ਅੱਛਾ ਅੱਛਾ,
ਉਹ ਬਾਈ ਆਪਣਾ ਉਹ ਵੀ ਚੈਨਲ ਸੀ ਸਤਨਾਮ, ਉਹਦੇ ਰਿਸ਼ਤੇਦਾਰ ਲੈ ਗਿਆ, ਤੂੰ ਹੋਰ ਵੀ 5000 ਰੁਪਏ ਘਟਾ ਕੇ 7,20,000 ਦਾ ਦਿੱਤਾ ਬਈ।
ਹਾਂ ਸਤਨਾਮ, ਹਾਂ ਅੱਛਾ, ਘਟਾਉਣਾ ਪੈਂਦਾ ਬਈ, ਦੇ ਕਹਿੰਦੇ ਨਹੀਂ।
ਇਹ ਨਹੀਂ ਇਕੱਲਾ ਕਹਿੰਦੇ ਨਹੀਂ, ਮੁੜ ਕੇ ਮੁੱਕਰ ਜਿਓ, ਗੱਲ ਹੈ।
ਹਾਂ ਬਿਲਕੁਲ ਹਨਾ।
ਹਾਂ,
ਤੇ ਅੱਗੇ ਆ ਗਿਆ ਤਾਂ ਫਿਰ ਕਹਿੰਦੇ ਵੀ ਸ਼ੱਕ ਹਾਰ ਪਾ ਕੇ ਲੈ ਜੇ ਕੋਈ ਹਨਾ, ਹਨਾ।
ਜਮਾ ਲੈ ਜਾਓ ਵੀਰੇ, ਕੋਈ ਐਸੀ ਗੱਲ। ਟਾਇਰ ਨਾਲ ਦੇ ਆ ਟਰੈਕਟਰ ਦੇ।
ਹੂੰ ਹੂੰ ਟਾਇਰ ਇਹਦੇ 14 ਦੇ ਤਾਂ ਨਹੀਂ ਯਾਰ, 16 ਵਾਲੇ, 16 ਵਾਲੇ ਆ ਹਨਾ।
ਨਹੀਂ ਬਾਈ, 16 ਵਾਲੇ ਟਾਇਰਾਂ ਦਾ ਹੈ, ਵੇਟ ਬੂਟ ਲੱਗੇ ਹੋਏ ਟਰੈਕਟਰ ਦੇ।
ਆਹ ਟਰੈਕਟਰ ਯਾਰ ਖੜਾ ਜੱਚਦਾ ਹੈ ਹਨਾ।
ਹਾਂ ਬਾਈ, ਟਾਇਰ ਨਾਲ ਦੇ ਆ, ਮੀਟਰ ਵੀ ਇਹਦਾ ਦੇਖ ਲਈ।
ਹਨਾ। ਹਾਂ, ਤੇ ਜਿਹਦੇ ਲੈ ਗਿਆ ਤੇ ਵਿਹੜਾ ਭਰ ਜਾਣਾ ਹਨਾ।
ਜਿਹੜਾ ਤਾਂ ਭਰੂਗਾ ਥਾਂ ਬੱਸ ਜਿੰਨੇ ਚ ਖੜਦਾ।
ਬਿਲਕੁਲ ਬਿਲਕੁਲ ਹਨਾ।
ਹਾਂ,
ਇੱਕ ਨਵੀਂ ਵਿਆਹੀ ਬਹੂ ਤੇ ਇੱਕ ਟਰੈਕਟਰ, ਦੋ ਚੀਜ਼ਾਂ ਵਿਹੜੇ ਭਰਦੀਆਂ ਜੱਟਾਂ ਦੇ ਹਨਾ,
ਜੱਟ ਦੇ ਵਿਹੜੇ ਦਾ ਸ਼ਿੰਗਾਰ ਹੀ ਪਹਿਲਾਂ ਇਹ ਹੈ।
ਹਨਾ। ਤੇ ਡਿਮਾਂਡ ਇਹਦੀ ਕਿੰਨੀ ਹੈ?
ਇਹਦੀ 5,90,000 ਰੁਪਇਆ ਬਾਈ।
ਕਿੰਨੇ ਕੁ ਚੱਲਿਆ ਹੋਇਆ ਇਹ ਘੰਟੇ?
ਬਾਈ ਮੀਟਰ ਤੂੰ ਆਪ ਹੀ ਦੇਖ।
ਮੈਂ ਹੀ ਦੇਖ ਲਾਂ, ਵਿੱਚ ਹੀ ਪਈ ਹੈ ਚਾਬੀ।
ਹਾਂ,
ਲਓ ਵੀ ਮੰਨ ਲਾਈਵ ਦਿਖਾ ਦਿੰਦੇ ਆਪਾਂ ਤੁਹਾਨੂੰ ਇੱਥੇ 847।
ਲੱਭੀ ਲਾ ਲਾਂਗੇ ਚਾਬੀ, ਕੋਈ ਗੱਲ ਨਹੀਂ। ਲਾ ਲੈ। ਹਾਂ ਬਾਈ,
ਲਓ ਵੀ ਦੋਸਤੋ, 847 ਘੰਟਾ ਜਿਹੜਾ ਇਹ ਚੱਲਿਆ ਹੋਇਆ, ਸਾਹਮਣੇ ਤੁਹਾਡੇ ਆ ਗਿਆ। ਆ ਲਓ ਵੀ, ਠੀਕ ਹੈ। ਤੇ ਉੱਤੇ ਬੈਠ ਕੇ ਵੀ ਦੇਖੀਏ ਨਾ ਆਪਾਂ, ਐ ਲੱਗੂਗਾ ਜਿਵੇਂ ਟਰੱਕ ਤੇ ਬੈਠੇ ਹੁੰਦੇ ਆ ਨਾ। ਤੇ 847 ਘੰਟੇ ਜੇ ਹੁਣ ਮੈਂ ਐਂ ਕਹਿਣਾ ਵੀ ਇਹਦਾ ਗੇਅਰ ਇੰਜਨ ਦੱਸ ਦੇ, ਫਿਰ ਉਹ ਤਾਂ ਇੱਕ ਕਮਲੀ ਜੀ ਗੱਲ ਹੋ ਜੂਗੀ, ਇਹਨੂੰ ਹੁੰਦਾ ਹੀ ਕੁਝ ਨਹੀਂ ਹੈ।
ਟੋਟਲੀ ਸ਼ੀਲਡ ਆ ਬਾਈ ਟਰੈਕਟਰ ਸਾਰਾ, ਟੋਟਲੀ ਸ਼ੀਲਡ ਹੈ, ਨਵਾਂ ਹੀ ਹੈ ਟਰੈਕਟਰ।
ਹਾਂ, ਟੋਟਲ ਸੀਲਡ ਹੈ ਹਨਾ।
ਟਾਇਰਾਂ ਦੇ ਮਾਰਕ ਵੀ ਦਿਖਾ ਦੇ ਮਗਰਲੇ ਪਾਸੇ, ਉਧਰ ਬਾਹਰਲੇ ਪਾਸੇ ਆ ਗਿਆ।
ਬਿਲਕੁਲ ਬਿਲਕੁਲ। ਆ ਲਓ ਵੀ, ਚਾਰੇ ਪਾਸੇ ਆਪਾਂ ਤੁਹਾਨੂੰ ਟਾਇਰਾਂ ਦੇ ਘੁਮਾ ਦਿੰਦੇ ਆ ਨਾ, ਦੇਖ ਲਓ ਆਪਦੇ ਟਾਇਰ। ਤੇ ਬੇਟ ਬੂਟ ਵੀ ਪੂਰੇ ਵਧੀਆ ਲੱਗੇ ਹੋਏ ਆ। ਸ਼ੌਂਕ ਦਾ ਟਰੈਕਟਰ ਆ ਪੂਰਾ ਜਮਾ ਨਵਾਂ। ਮੈਂ ਹਾਂ ਕਹਿਤਾ ਨਾ ਵੀ ਹਾਰ ਪਾ ਕੇ ਲੈ ਜਾਓ ਤਾਂ ਕੋਈ ਐ ਨਹੀਂ ਕਹਿੰਦਾ ਵੀ ਯਾਰ ਇਹ ਪੁਰਾਣਾ ਹੈ ਹਨਾ।
ਨਵਾਂ ਹੈ ਬਾਈ। ਹਾਂ ਬਾਈ,
ਤੇ ਨੰਬਰ ਇਹ ਵੀ ਹਰਿਆਣਾ ਹੈ ਹਨਾ।
ਹਰਿਆਣਾ ਬਾਈ। ਹਾਂ ਬਾਈ,
ਤੇ ਇਹਦਾ ਫਿਰ ਕੀ ਕੁਛ ਕਰੋਗੇ ਫਿਰ ਮਾਨ ਸਾਹਿਬ?
ਇਹ ਤਾਂ ਦੇ ਦਿਆਂਗੇ ਆਪਾਂ 5,60,000।
5,60,000 ਇਹ, ਠੀਕ ਹੈ ਜੀ।
ਹਾਂ ਬਾਈ,
ਤੇ ਅੱਗੇ ਆਹ
ਇਹ ਅਰਜਨਾ 2009 ਮਾਡਲ ਹੈ, ਇਹਦੇ ਟਾਇਰ ਨਵੇਂ ਪਾ ਦੇ ਬਾਈ।
ਅੱਛਾ, ਪਿਛਲੇ ਟਾਇਰ ਨਵੇਂ ਨਵੇਂ ਪਾਤੇ ਹਨਾ।
ਹਾਂ, ਮਾਰ ਲਾ ਕੇ।
ਲਓ ਵੀ ਆਹ ਚੱਕੋ ਮੱਲੋ, ਦੇਖ ਲਓ ਜਮਾ ਨਵੇਂ ਟਾਇਰ ਹਜੇ ਆ ਪਈਆਂ ਐ।
ਪਿਛਲੀ ਵੀਡੀਓ 'ਚ ਨਾ ਇਹਦੇ ਟਾਇਰ ਅੱਧੇ ਸੀਗੇ, ਅੱਜ ਇੱਕ ਬਾਈ ਆਇਆ, ਕਹਿੰਦਾ ਯਾਰ ਜਿਹੜੀ ਵੀਡੀਓ 'ਚ ਗੱਲ ਕਰੀ ਹੈ ਉਹ ਉਸ ਰੇਟ 'ਚ ਲਿਜਾਣਾ ਮੈਂ ਟਰੈਕਟਰ।
ਅੱਧੇ ਸੀਗੇ ਹਨਾ। ਹਾਂ ਅੱਛਾ,
ਮੈਂ ਕਿਹਾ ਬਾਈ ਟਾਇਰ ਉਹ ਪਾ ਦੇਣਾ ਲੈ।
ਹਾਂ ਟਾਇਰ ਪਾ ਦਿੰਦੇ ਆ।
ਕਹਿੰਦਾ ਨਹੀਂ ਯਾਰ ਟਾਇਰ ਨਵੇਂ ਸੀ। ਮੈਂ ਕਿਹਾ ਵੀਡੀਓ ਚੈੱਕ ਕਰ ਲਾ, ਮੈਂ ਟਾਇਰ ਨਵੇਂ ਪਾਇਆ, ਹਜੇ ਬਿੱਲ ਦੇ ਦਾਂਗੇ ਟਾਇਰ।
ਹਾਂ ਬਿਲਕੁਲ ਹਨਾ।
ਹਾਂ,
ਤੇ ਗੇਅਰ ਇੰਜਨ ਕੰਨੀ ਓਕੇ ਆ ਜਮਾ, ਕਰ ਲੈ ਤਸੱਲੀ ਬੰਦਾ।
ਕਮੀ ਨਹੀਂ, ਜਮਾ ਜਮਾ ਬਾਹ ਕੇ ਲੈ ਜਾਓ।
ਅੱਛਾ, ਤੇ ਡਿਮਾਂਡ ਹੈਗੀ 3,72,000 ਤੇ ਨੰਬਰ ਹਰਿਆਣਾ ਤੇ ਚੱਲੂ ਐਫੀਡੇਵਿਟ ਤੇ ਹਨਾ।
ਨਾ ਬਾਈ, ਐਨਓਸੀ ਵੀ ਦੇ ਦਾਂਗੇ ਜੇ ਕਿਸੇ ਨੂੰ।
ਦੇ ਦਿਓਗੇ?
ਹਾਂ,
ਵਾਹ ਜੀ ਵਾਹ, ਬੱਲੇ ਤੇਰੇ। ਤੇ ਇਹਦਾ ਫਿਰ ਕੀ ਕੁਛ ਕਰੇਗਾ?
ਦੇ ਦੇਗਾ ਅੱਛਾ, 3.5 ਦਾ।
3.5 ਲੱਖ ਦਾ ਦੇ ਦਾਂਗੇ ਯਾਰ।
ਅੱਜ ਬਾਹਲਾ ਮੰਨ ਲਾ ਵੀ।
ਤੇਰੇ ਤੇ ਮੋਹ ਹੀ ਵਾਲਾ ਹੈ।
ਅੱਛਾ, ਠੀਕ ਹੈ। ਤੇ ਬਾਈ ਨੰਬਰ ਆਪਣਾ, ਫੋਨ ਨੰਬਰ?
ਨੰਬਰ ਬਾਈ ਆਪਣਾ ਉਹੀ।
ਉਹੀ ਨੰਬਰ ਕਦੋਂ ਮਰਜ਼ੀ ਲਾ ਲੇ।
ਜਦੋਂ ਮਰਜ਼ੀ ਲਾ ਲਓ। ਜੇ ਕਈ ਵਾਰੀ ਭਰਾਵੋ ਨਹੀਂ ਚੱਕੀ ਤਾਂ WhatsApp ਤੇ ਵੈਸ
ਹਾਂ, WhatsApp ਤੇ ਬੈਕ ਆਲ ਹਨਾ। ਠੀਕ ਹੈ। ਤੇ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤਿੰਨ ਟਰੈਕਟਰ ਇਹ ਦਿਖਾਤੇ ਤੇ ਦੋ ਤਿੰਨ ਹੋਰ ਦਿਖਾਉਣੇ ਆ ਭਰਾ ਦੇ ਆਪਾਂ ਹਨਾ। ਤੇ ਬਾਕੀ ਬਾਈ ਕੁਲਵੀਰ, ਧੰਨਵਾਦ ਤੁਹਾਡਾ।
ਧੰਨਵਾਦ।